ਸਾਵਧਾਨ ਰਹੋ, ਕਿਉਂਕਿ ਤੁਸੀਂ ਜੋ ਪਨੀਰ ਖਾ ਰਹੇ ਹੋ, ਉਹ ਤੁਹਾਡੇ ਸਿਹਤ ਲਈ ਹੋ ਸਕਦਾ ਹੈ ਹਾਨੀਕਾਰਕ। ਤਾਜ਼ਾ ਰਿਪੋਰਟ ਦੇ ਮੁਤਾਬਕ ਸਿਹਤ ਵਿਭਾਗ ਦੇ ਵੱਲੋਂ ਕੀਤੀ ਗਈ ਜਾਂਚ ਵਿੱਚ ਲੋਕਲ ਡੈਅਰੀਆਂ ਅਤੇ ਹੋਟਲਾਂ ਤੋਂ ਮਿਲੇ ਪਨੀਰ ਦੇ ਸਾਰੇ ਨਮੂਨੇ ਫੇਲ ਹੋ ਚੁੱਕੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਪਨੀਰ ਕੇਵਲ 50% ਹੀ ਸ਼ੁੱਧ ਪਾਇਆ ਗਿਆ। ਇਸ ਦਾ ਮਤਲਬ ਹੈ ਕਿ ਜੋ ਤੁਸੀਂ ਪਨੀਰ ਆਪਣੇ ਬੱਚਿਆਂ ਨੂੰ ਖਿਲਾ ਰਹੇ ਹੋ, ਉਹ ਅਸਲ ਵਿੱਚ ਕੈਮੀਕਲਾਂ ਅਤੇ ਘਟੀਆ ਚਰਬੀ ਨਾਲ ਤਿਆਰ ਕੀਤਾ ਗਿਆ ਮਿਲਾਵਟੀ ਪਦਾਰਥ ਹੋ ਸਕਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਅਜਿਹਾ ਪਨੀਰ ਸਰੀਰ ਲਈ ਜ਼ਹਿਰ ਸਾਬਿਤ ਹੋ ਸਕਦਾ ਹੈ। ਖਾਸ ਕਰਕੇ ਜਿਗਰ ਅਤੇ ਕਿਡਨੀ ਉੱਤੇ ਇਸ ਦੇ ਗੰਭੀਰ ਪ੍ਰਭਾਵ ਪੈਂਦੇ ਨੇ। ਸਿਹਤ ਵਿਭਾਗ ਨੇ ਚੇਤਾਵਨੀ ਜਾਰੀ ਕਰਦਿਆਂ ਕਿਹਾ ਹੈ ਕਿ ਲੋਕ ਸਿਰਫ ਭਰੋਸੇਯੋਗ ਡੈਅਰੀ ਉੱਤੋਂ ਹੀ ਪਨੀਰ ਖਰੀਦਣ। ਹੋਟਲਾਂ ਜਾਂ ਫਿਰ ਲੋਕਲ ਢਾਬਿਆਂ ਉੱਤੇ ਮਿਲਣ ਵਾਲੇ ਪਨੀਰ ਤੋਂ ਜਿੰਨਾ ਹੋ ਸਕੇ ਬਚੋ। ਜੇ ਤੁਸੀਂ ਪੈਕੇਡ ਪਨੀਰ ਖਰੀਦ ਰਹੇ ਹੋ, ਤਾਂ ਉਸ ਦੀ ਪੈਕਿੰਗ ਉੱਤੇ ਮੈਨੂਫੈਕਚਰਿੰਗ ਤਰੀਕ ਅਤੇ FSSAI number ਜ਼ਰੂਰ ਚੈੱਕ ਕਰੋ। ਸਿਹਤ ਮਾਹਰਾਂ ਦਾ ਸਾਫ਼ ਕਹਿਣਾ ਹੈ ਕਿ ਖੁਰਾਕ ਵਿੱਚ ਮਿਲਾਵਟ ਸਿਰਫ ਗੁਣਵੱਤਾ ਨਹੀਂ ਘਟਾਉਂਦੀ, ਸਗੋਂ ਸਰੀਰ ਲਈ ਜ਼ਹਿਰ ਬਣ ਸਕਦੀ ਹੈ। ਇਸ ਲਈ ਸਭ ਤੋਂ ਵਧੀਆ ਸੁਰੱਖਿਆ ਹੈ ਸਾਵਧਾਨੀ। ਆਪਣੀ ਸਿਹਤ ਦਾ ਧਿਆਨ ਰੱਖੋ, ਕਿਉਂਕਿ ਇਹੀ ਹੈ ਤੁਹਾਡੀ ਅਸਲੀ ਦੌਲਤ। ਸਾਵਧਾਨ ਰਹੋ, ਕਿਉਂਕਿ ਤੁਸੀਂ ਜੋ ਪਨੀਰ ਖਾ ਰਹੇ ਹੋ, ਉਹ ਤੁਹਾਡੇ ਸਿਹਤ ਲਈ ਹੋ ਸਕਦਾ ਹੈ ਹਾਨੀਕਾਰਕ। ਤਾਜ਼ਾ ਰਿਪੋਰਟ ਦੇ ਮੁਤਾਬਕ ਸਿਹਤ ਵਿਭਾਗ ਦੇ ਵੱਲੋਂ ਕੀਤੀ ਗਈ ਜਾਂਚ ਵਿੱਚ ਲੋਕਲ ਡੈਅਰੀਆਂ ਅਤੇ ਹੋਟਲਾਂ ਤੋਂ ਮਿਲੇ ਪਨੀਰ ਦੇ ਸਾਰੇ ਨਮੂਨੇ ਫੇਲ ਹੋ ਚੁੱਕੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਪਨੀਰ ਕੇਵਲ 50% ਹੀ ਸ਼ੁੱਧ ਪਾਇਆ ਗਿਆ। ਇਸ ਦਾ ਮਤਲਬ ਹੈ ਕਿ ਜੋ ਤੁਸੀਂ ਪਨੀਰ ਆਪਣੇ ਬੱਚਿਆਂ ਨੂੰ ਖਿਲਾ ਰਹੇ ਹੋ, ਉਹ ਅਸਲ ਵਿੱਚ ਕੈਮੀਕਲਾਂ ਅਤੇ ਘਟੀਆ ਚਰਬੀ ਨਾਲ ਤਿਆਰ ਕੀਤਾ ਗਿਆ ਮਿਲਾਵਟੀ ਪਦਾਰਥ ਹੋ ਸਕਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਅਜਿਹਾ ਪਨੀਰ ਸਰੀਰ ਲਈ ਜ਼ਹਿਰ ਸਾਬਿਤ ਹੋ ਸਕਦਾ ਹੈ। ਖਾਸ ਕਰਕੇ ਜਿਗਰ ਅਤੇ ਕਿਡਨੀ ਉੱਤੇ ਇਸ ਦੇ ਗੰਭੀਰ ਪ੍ਰਭਾਵ ਪੈਂਦੇ ਨੇ। ਸਿਹਤ ਵਿਭਾਗ ਨੇ ਚੇਤਾਵਨੀ ਜਾਰੀ ਕਰਦਿਆਂ ਕਿਹਾ ਹੈ ਕਿ ਲੋਕ ਸਿਰਫ ਭਰੋਸੇਯੋਗ ਡੈਅਰੀ ਉੱਤੋਂ ਹੀ ਪਨੀਰ ਖਰੀਦਣ। ਹੋਟਲਾਂ ਜਾਂ ਫਿਰ ਲੋਕਲ ਢਾਬਿਆਂ ਉੱਤੇ ਮਿਲਣ ਵਾਲੇ ਪਨੀਰ ਤੋਂ ਜਿੰਨਾ ਹੋ ਸਕੇ ਬਚੋ। ਜੇ ਤੁਸੀਂ ਪੈਕੇਡ ਪਨੀਰ ਖਰੀਦ ਰਹੇ ਹੋ, ਤਾਂ ਉਸ ਦੀ ਪੈਕਿੰਗ ਉੱਤੇ ਮੈਨੂਫੈਕਚਰਿੰਗ ਤਰੀਕ ਅਤੇ FSSAI number ਜ਼ਰੂਰ ਚੈੱਕ ਕਰੋ। ਸਿਹਤ ਮਾਹਰਾਂ ਦਾ ਸਾਫ਼ ਕਹਿਣਾ ਹੈ ਕਿ ਖੁਰਾਕ ਵਿੱਚ ਮਿਲਾਵਟ ਸਿਰਫ ਗੁਣਵੱਤਾ ਨਹੀਂ ਘਟਾਉਂਦੀ, ਸਗੋਂ ਸਰੀਰ ਲਈ ਜ਼ਹਿਰ ਬਣ ਸਕਦੀ ਹੈ। ਇਸ ਲਈ ਸਭ ਤੋਂ ਵਧੀਆ ਸੁਰੱਖਿਆ ਹੈ ਸਾਵਧਾਨੀ। ਆਪਣੀ ਸਿਹਤ ਦਾ ਧਿਆਨ ਰੱਖੋ, ਕਿਉਂਕਿ ਇਹੀ ਹੈ ਤੁਹਾਡੀ ਅਸਲੀ ਦੌਲਤ। ਸਾਵਧਾਨ ਰਹੋ, ਕਿਉਂਕਿ ਤੁਸੀਂ ਜੋ ਪਨੀਰ ਖਾ ਰਹੇ ਹੋ, ਉਹ ਤੁਹਾਡੇ ਸਿਹਤ ਲਈ ਹੋ ਸਕਦਾ ਹੈ ਹਾਨੀਕਾਰਕ। ਤਾਜ਼ਾ ਰਿਪੋਰਟ ਦੇ ਮੁਤਾਬਕ ਸਿਹਤ ਵਿਭਾਗ ਦੇ ਵੱਲੋਂ ਕੀਤੀ ਗਈ ਜਾਂਚ ਵਿੱਚ ਲੋਕਲ ਡੈਅਰੀਆਂ ਅਤੇ ਹੋਟਲਾਂ ਤੋਂ ਮਿਲੇ ਪਨੀਰ ਦੇ ਸਾਰੇ ਨਮੂਨੇ ਫੇਲ ਹੋ ਚੁੱਕੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਪਨੀਰ ਕੇਵਲ 50% ਹੀ ਸ਼ੁੱਧ ਪਾਇਆ ਗਿਆ।
ਇਸ ਦਾ ਮਤਲਬ ਹੈ ਕਿ ਜੋ ਤੁਸੀਂ ਪਨੀਰ ਆਪਣੇ ਬੱਚਿਆਂ ਨੂੰ ਖਿਲਾ ਰਹੇ ਹੋ, ਉਹ ਅਸਲ ਵਿੱਚ ਕੈਮੀਕਲਾਂ ਅਤੇ ਘਟੀਆ ਚਰਬੀ ਨਾਲ ਤਿਆਰ ਕੀਤਾ ਗਿਆ ਮਿਲਾਵਟੀ ਪਦਾਰਥ ਹੋ ਸਕਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਅਜਿਹਾ ਪਨੀਰ ਸਰੀਰ ਲਈ ਜ਼ਹਿਰ ਸਾਬਿਤ ਹੋ ਸਕਦਾ ਹੈ, ਖਾਸ ਕਰਕੇ ਜਿਗਰ ਅਤੇ ਕਿਡਨੀ ਉੱਤੇ ਇਸ ਦੇ ਗੰਭੀਰ ਪ੍ਰਭਾਵ ਪੈਂਦੇ ਨੇ। ਸਿਹਤ ਵਿਭਾਗ ਨੇ ਚੇਤਾਵਨੀ ਜਾਰੀ ਕਰਦਿਆਂ ਕਿਹਾ ਹੈ ਕਿ ਲੋਕ ਸਿਰਫ ਭਰੋਸੇਯੋਗ ਡੈਅਰੀ ਉੱਤੋਂ ਹੀ ਪਨੀਰ ਖਰੀਦਣ। ਹੋਟਲਾਂ ਜਾਂ ਫਿਰ ਲੋਕਲ ਢਾਬਿਆਂ ਉੱਤੇ ਮਿਲਣ ਵਾਲੇ ਪਨੀਰ ਤੋਂ ਜਿੰਨਾ ਹੋ ਸਕੇ ਬਚੋ। ਜੇ ਤੁਸੀਂ ਪੈਕੇਟ ਪਨੀਰ ਖਰੀਦ ਰਹੇ ਹੋ ਤਾਂ ਉਸ ਦੀ ਪੈਕਿੰਗ ਉੱਤੇ ਮੈਨੂਫੈਕਚਰਿੰਗ ਤਰੀਕ ਅਤੇ FSSAI number ਜ਼ਰੂਰ ਚੈੱਕ ਕਰੋ। ਸਿਹਤ ਮਾਹਰਾਂ ਦਾ ਸਾਫ਼ ਕਹਿਣਾ ਹੈ ਕਿ ਖੁਰਾਕ ਵਿੱਚ ਮਿਲਾਵਟ ਸਿਰਫ ਗੁਣਵੱਤਾ ਨਹੀਂ ਘਟਾਉਂਦੀ, ਸਗੋਂ ਸਰੀਰ ਲਈ ਜ਼ਹਿਰ ਬਣ ਸਕਦੀ ਹੈ। ਇਸ ਲਈ ਸਭ ਤੋਂ ਵਧੀਆ ਸੁਰੱਖਿਆ ਹੈ ਸਾਵਧਾਨੀ। ਆਪਣੀ ਸਿਹਤ ਦਾ ਧਿਆਨ ਰੱਖੋ, ਕਿਉਂਕਿ ਇਹੀ ਹੈ ਤੁਹਾਡੀ ਅਸਲੀ ਦੌਲਤ।